ਜਮਰਾਏਗੀ ਜਿੱਤ ਲੈਣੀ ਦੇਖ ਕੋਤੇ ਇਨਸਾਨ ਭਰਾਓ ਅਸੀਂ ਨਾਹ ਦਾਅਵੇ ਨਾਲ ਕਹਿ ਸਕਦੇ ਆ ਕਿ ਲੈਂਡ ਪੂਲਿੰਗ ਪਾਲਸੀ ਵਾਸਤੇ ਅਸੀਂ ਸਰਕਾਰ ਨੂੰ ਲਈ ਬੋਰ ਕੀਤਾ ਭਾਵੇਂ ਉਹ ਆਣ ਮੰਨੇ ਜਾਂ ਨਾ ਅੰਦਰੋਂ ਆਈਏ ਨਹੀਂ ਪਰਵਾਹ ਉਹਨਾਂ ਨੂੰ ਇਹ ਕਰਕੇ ਇਹ ਗੱਲ ਨਾਲ ਮੁਬਣੀ ਜਾਣਾ ਚਾਹੀਦਾ ਕਿ ਅਸੀਂ ਨੈਰਪੁਰ ਪੌਦ ਸਿੰਘ ਨੂੰ ਵਾਪਸ ਕਰਾ ਕੇ ਜਿੱਤ ਗਏ ਆ ਇਹਨੂੰ ਉਸੇ ਤਰ੍ਹਾਂ ਲੈਣਾ ਚਾਹੀਦਾ ਜਿਵੇਂ ਮੋਤੀ ਦੇ ਤਿੰਨ ਕਾਨੂੰਨ ਜਿਹੜੇ ਕਿਹਾ ਸੀ ਮੈਂ ਤੁਹਾਨੂੰ ਸਮਝਾ ਨਹੀਂ ਸਕਿਆ ਇਹੀ ਗੱਲ ਮਨ ਮੇਂ ਬਣਦਾ ਕਿ ਉਹ ਸਾਨੂੰ ਸਮਝਾ ਨਹੀਂ ਸਕੇ ਲੈਂਡਪੁਰ ਕਾਲਸੀ ਗੱਲ ਨਹੀਂ ਸੀ ਥੋੜੇ ਸਮਝ ਨਹੀਂ ਪਹਿਲੀ ਵਾਰ ਤਾਂ ਇਹ ਕਿ ਜਿਹੜੇ ਇਹ ਲੈਂਡਪੁਰ ਕਾਲਸੀ ਲੈ ਕੇ ਆਏ ਐ ਭੂਮੀ ਗ੍ਰਹਣ ਐ 2013 ਦੇ ਬਕਾਇਆ ਭੂਮੀ ਗ੍ਰਹਣ ਤੇ ਮੁੜ ਸੇਵਾਦਾਰ 2013

ਇਹ ਸਾਰੀਆਂ ਸ਼ਰਤਾਂ ਪਾਸੇ ਰੱਖ ਕੇ ਗਾਲੀ ਵਿੱਚ ਲਿਆਵਾਂ ਫੈਸਲਾ ਸੀ ਜਿਹੜੇ ਤੁਸੀਂ ਦਰੋ ਨਾਲ ਕਹਿੰਦੇ ਸੀ ਵੀ ਇਹ ਸਰਕਾਰ ਸਾਡੇ ਉਰੇ ਖੜੀ ਨਹੀਂ ਤੇ ਸਰਕਾਰ ਖੜੀ ਪੜ ਸਵਾਲ ਸਮਝਣ ਦਾ ਇਹ ਹੈ ਕਿ ਲੈ ਪੂਰਨ ਪਾਸੇ ਹੈ ਕੀ ਜੀ ਜਿਹੜੀ ਲੈ ਪੂਰਨ ਪਾਸੇ ਹੈ ਇਹਨਾਂ ਸੰਸਥਾਵਾਂ ਦੀਆਂ ਵੱਡੀਆਂ ਮਹਾਰਾਸ਼ੀ ਕੰਪਨੀਆਂ ਨੇ ਉਹਨਾਂ ਨੇ ਮੰਡੀ ਕਰਨ ਵਾਸਤੇ ਇੱਕ ਮੰਚ ਸਾਫ ਦੀ ਲੋੜ ਹੈ ਉਹਨਾਂ ਵਾਸਤੇ ਇੱਕ ਪਲੇਟਫਾਰਮ ਤਿਆਰ ਕਰਨ ਦੀ ਲੋੜ ਹੈ ਉਹਨਾਂ ਦੇ ਵਾਸਤੇ ਵੱਡੇ ਵੱਡੇ ਗੋਦਾਂ ਵਾਸਤੇ ਸਟੋਰ ਕਰਨ ਵਾਸਤੇ ਮਾਲ ਚਾਰ ਕਰਨ ਦੇ ਡੰਪ ਵਾਸਤੇ ਲੋੜ ਹੈ

ਸੇਕ ਲੋਕਾਂ ਉੱਪਰ ਅਕਰਵਾ ਕੇ ਲੈਣ ਬੈਠਣਾ ਨੂੰ ਜਦੋਂ ਵੀ ਕਿਸੇ ਕੰਪਨੀ ਨੇ ਕੋਈ ਫੈਕਟਰੀ ਲਾਉਣਾ ਕੋਈ ਫੈਕਟਰੀ ਲਾਉਣੀ ਹੈ ਤਾਂ ਉਹਨਾਂ ਨੂੰ ਦਿੱਤੀ ਜਾਵੇ ਜਿਹੜਾ 4 ਜੂਨ 2025 ਦਾ ਇੱਕ ਸਰਪੂਰ ਸਰਕਾਰ ਦਾ ਕੱਢਿਆ ਹੋਇਆ ਉਹਦੇ 'ਚ ਲਿਖਿਆ ਇਹਨਾਂ ਨੇ ਇਹ ਨਾਲ ਪੂਨਕ ਤਰ੍ਹਾਂ ਪਲਾਈ ਹੋਈ ਜ਼ਮੀਨ ਕਿ ਸੇਵੀ ਮਕਸਦ ਬਾਸਤੇ ਵਰਤੀ ਜਾ ਸਕਦੀ ਹੈ ਚਾਹੇ ਉਹਦੇ ਵਿੱਚ ਨਾਪਕ ਬਣਾ ਲਓ ਚਾਹੇ ਉਹ ਤੇ ਇੰਡਸਟਰੀਆਂ ਬਣਾ ਲਓ ਚਾਹੇ ਕਲੋਨੀਆਂ ਬਣਾ ਲਓ ਇਹਦਾ ਮਤਲਬ ਇਹ ਬਣਿਆ ਕਿ ਇਹ ਪਹਾੜੀਆਂ ਕੰਪਨੀਆਂ ਦੀ ਪੂੰਜੀ ਲਵਾ ਕੇ ਇੱਥੇ ਆਪਦੇ ਅੱਡੇ ਕਾਇਮ ਕਰਨਾ ਚਾਹੁੰਦੀਆਂ ਇਹਦੇ ਨਾਲ ਤੁਹਾਨੂੰ ਸਾਰਿਆਂ ਨੂੰ ਜਿੰਨੇ ਪੁਜੀਆ ਤੇ ਬੈਠੇ ਹੋ ਜਿੰਨੇ ਸਾਨੂੰ ਸੁਣਦੇ ਹੋ ਤੁਹਾਨੂੰ ਸਾਰਿਆਂ ਨੂੰ ਇੱਕ ਸੰਬੋਧਨ ਹੋ ਕੇ ਕਹਿੰਦੇ ਨਾ ਕਿ ਇਸ ਗੱਲ ਰੋਬਣਾ ਲਾਇਓ ਏ ਸਾਡੀਆਂ ਜਨੈਨਾ ਸ਼ਹਿਰਾ ਤੋਂ ਦੂਰ ਨੇ ਛਰਕਾ ਤੋਂ ਦੂਰ ਨੇ ਇਹਨਾਂ ਵਾਸਤੇ ਕੋਈ ਖਤਰਾ ਨਹੀਂ ਹੈ ਸਾਰੀਆਂ ਖਜਾਣੂ ਜ਼ਮੀਨਾਂ ਪੂਰੇ ਪਾਰਕ ਦੇ ਉੱਤਰੀ ਪਾਰਕ ਦੀਆਂ ਕਾਰਬੋਨੇਟ ਕੰਪਨੀਆਂ ਆਪਦੇ ਕਰਜ਼ੇ ਚ ਲੈਣਾ ਚਾਹੁੰਦੀਆਂ ਨੇ ਜੀ ਦੇ ਬਾਰੇ ਤੁਸੀਂ ਪੜ੍ਹਿਆ ਚਾਰ ਦਲਵਾਰੇ ਫੁੱਕਾ ਮਰੇ ਤੇ ਦੋ ਹੋਰ ਵੱਡੀਆਂਆਂ ਦੇ ਨਾਲ ਕੰਪਨੀਆਂ ਨੇ ਇਹ ਚਾਰ ਕੰਪਨੀਆਂ ਨੇ ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਚਾਹੇ ਸੂਬੇ ਰਿਹਾ ਚਾਹੇ ਕੇਂਦਰ ਤੇ ਹੈ ਨੀਤੀਆਂ ਤੇ ਨਵੀਆਂ ਅਰਥ ਨੀਤੀਆਂ ਤੇ ਇਹਨਾਂ ਦਾ ਕੋਈ ਬਕਰੇਵਾਨ ਇਹਨਾਂ ਦਾ ਰੌਣਾ ਕੁਰਸੀਆਂ ਦਾ ਰੌਣਾ ਪੁਰਸ਼ੀਆਂ ਦੇ ਰੌਲੇ ਤੇ ਜਿੱਥੇ ਕਸਾਧੀ ਕਹਿ ਕੇ ਗਿਆ ਜੇ ਅਸੀਂ 86 ਪਾਰਕ ਯਾਨੀ ਮੀਟਰੀ ਕਿ ਸਦੀ ਸ਼ਾਇਦ ਉਹਦੇ ਕਰਕੇ ਲੈਨ ਪੁਲ ਪਾਲਸੀ ਬਖਸ਼ ਹੋਗੀ ਨਹੀਂ ਭਰਾਓ ਉਹ ਇੱਕ ਪਾਲਸੀ ਦੇ ਨਾਲ ਸਹਿਮਤ ਨੇ ਉਹ ਇੱਕ ਕਾਲੀ ਗੱਡਾ ਜਿਹੜਾ ਉਸ ਸਪੀਡ ਵਿੱਚ ਬੈਠਾ ਸੀ ਉਹ ਲੈਨ ਪੁਲ ਪਾਲਸੀ 2008 ਦੇ ਵਿੱਚ ਲੈ ਕੇ ਆਇਆ ਤੇ ਇਹ ਕਾਨੂੰਨ ਬਾਕੀ ਜਿਹੜਾ ਮੀਟਿੰਗ ਦੇ ਵਿੱਚ ਸੀ ਔਰ ਇਹ 1999 ਦੇ ਵਿੱਚ ਨਵੀਆਂ ਤਕਨੀਕਾਂ ਦੇ ਦਸਟਕ ਕੀਤੇ ਨੇ ਤੇ ਉਹਨਾਂ ਚੀਜ਼ੀ ਆਪਣੇ ਤੋਂ ਦੂਰ ਆਪਣੇ ਹੋਂਦ ਹੁੰਦੇ ਨੇ ਜਦੋਂ ਇਹ ਕੁਰਸੀ ਤੋਂ ਦੂਰ ਹੁੰਦੇ ਨੇ ਇਹ ਮੰਨ ਚਾ ਕਦੇ ਵੀ ਉਹਦੇ ਨਾਲ ਸਾਝਾ ਨਹੀਂ ਹੋ ਸਕਦਾ ਦਿੱਲੀ ਮੋਰਚੇ ਦੀ ਜਿੱਤ ਤੋਂ ਬਾਅਦ ਜਦੋਂ ਲਾਲਪੁਰ ਪਾਲ ਸਿੰਘ ਬਖਸ਼ ਹੋਈਆ ਸਾਨੂੰ ਪ੍ਰੈਸ ਵਾਲਿਆਂ ਦਾ ਸੁਨੇਹਾ ਆਇਆ ਕਿ ਬੁੜਾਈਆਂ ਪੜ੍ਹਾਉਂਦੀ ਸਜਗਤ ਮੋਰ ਕੇ ਦੀ ਦੂਜੀ ਵੱਡੀ ਚੱਤ ਦੂਜੀ ਵੱਡੀ ਚੱਤ ਸਜਗਤ ਮੋਰ ਕੇ ਨੇ ਐਸੇ ਕੰਮ ਕਰਕੇ ਰਹੀ ਹੈ ਕਿ ਅਸੀਂ ਮੋਢੇ ਦੀ ਬੇਚਾਨੀ ਕੀਤੀ ਹੈ ਸਰਕਾਰ ਦੇ ਹੱਥ ਦੇਖਿਆ ਆਪੀ ਹੱਥ ਦੇਖਿਆ ਰਣ ਦਾ ਫੈਸਲਾ ਕੀਤਾ ਉਦੋਂ ਤੱਕ ਜਾਣ ਦਾ ਵਾਅਦਾ ਕੀਤਾ ਹੈ ਕਿ ਪੂਰੇ ਦੇ ਨਾਲ ਤੱਕ ਜਾਣਗੇ ਜਿਵੇਂ ਜਿੰਮੇਂਦਰ ਤੇ ਮਰਦ ਹੀ ਲੱਗੇ ਜਿਵੇਂ ਇਹ ਸਾਥੀ ਨੂੰ ਸਨਮਾਨ ਦਿੱਤਾ ਹੈ ਇਹਦੇ ਕੋਲੇ ਬੰਬ ਨਹੀਂ ਸੀ ਨਾਲ ਤੇ ਕੋਲੇ ਤੋਪਾ ਸੀ ਇਹ ਵੱਡੇ ਮਾਰਨ ਵਾਲਾ ਪਤਾ ਨਹੀਂ ਹੈ ਇਹਨੇ ਆਪਣੀਆਂ ਭਾਂਗਾਂ ਨਾਲ ਜੱਗ ਕੀਤੀਆਂ ਸੀ ਉਹ ਭਾਂਗਾਂ ਨਾਲ ਸਾਡੀਆਂ ਸਾਰਿਆਂ ਦੀਆਂ ਨੇ ਉਹ ਸਾਡੇ ਜੁੜੀਆਂ ਦੀਆਂ ਨੇ ਉਹ ਸਾਡੇ ਕੋ ਚਾਂਦੇ ਤੁੰਗੀਆਂ ਦੇ ਉਹ ਸਾਡੀ ਪ੍ਰਾਪਤਾਂ ਦੁਨੀਆਂਾਂ ਦੇ ਇਸ ਕਰਕੇ ਗੱਲ ਸੁਣਿ ਪ੍ਰਵਾਨੀ ਹੋਈ ਕਿ ਕੋਈ ਹਕੂਮਤ ਸਾਡੇ ਚੁੱਲਿਆਂ ਵੱਲ ਪਵੇ ਇਹ ਗੱਲ ਪ੍ਰਮਾਤਮਾ ਤੁਹਾਨੂੰ ਸਾਹਮਣੇ ਜਦੋਂ ਅਸੀਂ ਕਹਿੰਦੇ ਸੀ ਕਿ ਤਿੰਨ ਕਾਨੂੰਨ ਮੌਜੂਦ ਨਹੀਂ ਲੱਗੇ ਇਹਨਾਂ ਪਿਛਲੇ ਪਾਸੇ ਕੋਈ ਬੈਠਾ ਹੈ ਐਸੇ ਤਰ੍ਹਾਂ ਰਾਜਪੂਤ ਦੇ ਗਿਆਨ ਪੜ੍ਹ ਰਹੇ ਤੁਸੀਂ ਇਹ ਨੂੰ ਉਸ ਤੋਂ ਤੇਲ ਬੰਦ ਕਰ ਦਿਓ ਛੇਤੀ ਨੂੰ ਸਬਸਿਡੀ ਕੱਟ ਦਿਓ ਮਾਂ ਪੜਾ ਕਰਨਾ ਬੰਦ ਕਰ ਦਿਓ ਐਮਐਸਬੀ ਬੰਦ ਕਰ ਦਿਓ ਬਿਜਲੀ ਦਾ ਲਿਜੀਕਰਨ ਕਰ ਦਿਓ ਬਿਜਲੀ ਮੋਰਟਾਈਟ ਕੱਟ ਕਰ ਦਿਓ ਕੇਅਰਪੋਰਟ ਦੀ ਜਿਗਰਾ ਕੱਟ ਦੇ ਦਿਓ ਕਾਲਜਿਆਂ ਖਾਣਾਂ ਨੂੰ ਦੇ ਦਿਓ ਇਹ ਸਾਰਾ ਕੁਝ ਉਹਨਾਂ ਦਮਿਆਕ ਨੀਤੀਆਂ ਦਾ ਸਿੱਟਾ ਹੈ ਇਹ ਸਾਰਾ ਕੁਝ وہ سارے لوگ نے لاگو کی نیت آ رہی ہے پار کی گلبی ہٹا کے وپار کی گل آ رہی ہے اسی طرح کنک تو بھی چکنا ٹیکس یہ دھوپ کو بھی چکڑا ہے سویا بھی ہے مکی تو بھی چکنا یہ سارا چیزیں یہاں نے لے کے آ جانے ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਪੂਜੀ ਵਾਰ ਦੇਸ਼ ਨੇ ਕਿਦੇ ਸ਼ਰਮਾਇਆ ਗਰ ਮੁਲਕ ਉਹਨਾਂ ਦੇ ਥਲੇ ਰੱਖ ਕੇ ਚੱਲਦੀ ਹੈ ਉਹਨਾਂ ਦੇ ਸਮਝੌਤੇ ਨੂੰ ਪ੍ਰਮਾਣ ਕਰਦੀ ਹੈ ਜਿਹੜੀ ਸਾਡੀ ਜਨਤਾ ਦੀ ਲੋਕੀ ਦਾ ਖੰਡਾ ਬੋਲੇ ਹੋਏ ਨੇ ਇਸ ਕਰਕੇ ਲੋਰ ਰੇਸ ਕਰਦੀ ਹੈ ਕਿ ਅਸੀਂ ਆਏ ਆ ਜਮਲਾਵੇ ਇਹ ਗੱਲ ਦੱਸਣ ਦੀ ਜੱਤ ਕਿ ਅਸੀਂ ਹੈਗੇ ਆ ਅਸੀਂ ਮੈਦਾਨ ਚ ਆਪਮਾਨ ਤਮਾਨ ਸਾ ਇਹਦੀ ਮੋਦੀ ਸਰਕਾਰ ਦੀ ਖੇਤਰੀ ਕੇ ਮਾ ਸੰਯੁਕਤ ਮੋਰਚੇ ਨੂੰ ਮਿਚਸਾਨ ਨਾਲਿਆ ਸੰਯੁਕਤ ਮੋਰਚੇ ਨੂੰ ਪਾੜ ਕੇ ਖੰਡਿਆਤਾ ਸੰਯੁਕਤ ਮੋਰਚੇ ਨੇ ਅੰਦੋਲੀ ਨੂੰ ਫੇਰ ਕਰਤਾ ਅੱਜ ਅਸੀਂ ਤੁਹਾਨੂੰ ਫਗਰਾਲੇ ਦੀ ਮਾੜੀ ਤੋਂ ਦੱਸਦੇ ਹਾਂ ਕਿ ਆ ਕੇ ਦੇਖ ਲੈ ਕਿ ਸੰਯੁਕਤ ਮੋਰਚਾ ਜਿਉਂਦਾ ਹੈ ਕਿ ਪਿਛਲੇ ਸਾਲ ਆਇਆ ਹੈ ਸੰਯੁਕਤ ਮੋਰਚਾ ਚੜ੍ਹਦੀ ਕਲਾ ਚ ਹੈ ਹੌਸਲੇ ਭਰੰਤ ਚ ਹੈ ਆਗਰੇ ਤੇਰੇ ਕਿਸੇ ਹਮਲੇ ਦੀ تیاری ਦਾ ਮੂਰਮਾ ਜਵਾਬ ਦੇਣੇ ਰੌਚ। ਲੋ ਸਾਥੀਓ ਵੱਡੀ ਲੜਾਈ ਸਾਡੇ ਸਾਹਮਣੇ ਹੈ। ਉਹਦੀ ਜਿੱਤ ਤਿਆਰ ਹੋਣਾ ਪੈਣਾ ਹੈ। ਅਸੀਂ ਹਰ ਪੀੜਤ ਲੋਕਾਂ ਦਾ ਨਾਮ ਜਾਨੀ ਲਵਾਂਗੇ। ਅਸੀਂ ਨਰਨੇ ਵਾਲੇ ਅੱਜ ਉਸੇ ਤੇ ਵੀ ਲੜਨਾਗੇ। ਅਸੀਂ ਜਿਹੜੀ ਸਹਿਕਾਰੀ ਸਵਾਲੀਆਂ ਸੁਭਤ ਸਹਿਮਾਨ ਨੇ ਉਹਨਾਂ ਤੇ ਵੀ ਗੱਲ ਕਰਾਂਗੇ। ਅਸੀਂ ਕਲੇਰਾ ਬਕਾਇਆ ਦੀ ਲੈਣਾ। ਇਹ ਸਾਰੀਆਂ ਮੱਗਾਂ ਤੇ ਆਉਂਦੇ ਸਮੇਂ ਦੇ ਵਿੱਚ 50 ਰੁਪਏ 400 ਰੁਪਏ ਲਦੇ ਬੰਨੀਆਂ ਇੱਕ نوٹ ਤੇ ਇੱਕ نوٹ ਨੇ ਇਹ ਜੱਟ ਕੇ ਨਿਕਾਵੇ ਫਨਰਾਲੇ ਆਉਂਦੇ ਤੁਹਾਡਾ ਬਹੁਤ ਬਹੁਤ ਧੰਵਾਦ ਇੱਕ ਮੇਰੀ ਬੇਨਤੀ ਹੈ ਸਿਰਫ ਤੇ ਸਿਰਫ ਮੇਰੀ ਜੱਗ ਦੇ ਬੰਦੀ ਨੂੰ ਸਾਥੀਓ ਜਦੋਂ ਮੈਂ ਬੋਲ ਕੇ हट ਜਾਣਾ ਤੁਸੀਂ ਦੁਰ ਜਾਣਿਓ ਇਹ ਬਹੁਤ ਮਾੜਾ ਅਰਜਾਨ ਨੇੇਰ ਤੋਂ ਬਾਹਰ ਆਧਿਆਤਮ ਨੇ ਬੋਲਣੇ ਉਹਨਾਂ ਤੋਂ ਬਾਅਦ ਸਾਡੇ ਸਾਥੀ ਲੈ ਗਏ ਨੇ ਜਿਵੇਂ ਲੋਕ ਬੁਲਾ ਰਹੇ ਬੋਲ ਮੇਰੀ ਤੁਹਾਨੂੰ ਦੇਰ ਦੀ ਹੈ ਜਿੱਥੇ ਦੂਰੋਂ ਆਇਓ ਤੋ ਮੇਟ ਬਾਅਦ ਪਹੁੰਚੋਗੇ ਇਹਨਾਂ ਬੁਲਾੜਿਆਂ ਨੂੰ ਛੱਡ ਕੇ ਜਾਇਓ ਨਹੀਂ ਆਵੇ ਕਣੀ ਆਵੇ ਖੁਸ਼ ਵੀ ਆਵੇ ਬੜਾ ਧੰਕ ਖੜਾ ਕਿਸਦਾ ਬਾਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ